ਮੇਰੇ ਨਾ ਪਿੱਠ ਤੇ ਦਾਗ ਜਿਹਾ ਸੀਗਾ, ਉਹ ਬਚਪਨ ਤੋਂ ਸੀਗਾ ਤੇ ਮੈਨੂੰ ਘਰਦਿਆਂ ਨੇ ਦੱਸਿਆ ਵੀ ਸੀਗਾ ਵੀ ਇਹ ਦਾਗ ਹੈਗਾ ਤੇ ਉਹ ਮੈਨੂੰ ਨਜ਼ਰ ਨਹੀਂ ਸੀ ਆਉਂਦਾ ਕਿਉਂਕਿ ਮੈਨੂੰ ਕੋਈ ਦਿੱਕਤ ਆਉਂਦੀ ਨਹੀਂ ਸੀਗੀ।
ਹਾਂ। ਹੂੰ। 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 ਹੂੰ।
ਤੇ ਪਰ ਉਹ ਮੇਰੇ ਘਰਦਿਆਂ ਨੂੰ ਪਤਾ ਸੀਗਾ ਵੀ ਆਹ ਦਾਗ ਹੈਗਾ ਤੇ ਉਹ ਠੀਕ ਨਹੀਂ ਸੀ ਹੋ ਰਿਹਾ।
ਹੂੰ। ਹੂੰ।
ਤੇ ਮੈਂ ਬਿਜਲੀ ਦਾ ਕੰਮ ਕਰਦਾ ਵਾਂ ਤੇ ਮੈਂ ਬੇ- ਕਦੇ ਵੀ ਮਤਲਬ ਬਨੈਣ ਤੋਂ ਬਗੈਰ ਕੰਮ ਨਹੀਂ ਕੀਤਾ, ਕੱਪੜੇ ਪਾ ਕੇ ਕਰਦਾ ਰਿਹਾ।
ਹੂੰ। ਹੂੰ।
ਮੈਨੂੰ ਇਹ ਹੁੰਦਾ ਵੀ ਸ਼ਰਮ ਨਾਲ ਕੋਈ ਦੇਖ ਨਾ ਲਵੇ।
ਹੂੰ। ਹੂੰ।
ਤੇ ਉਹ ਫਿਰ ਮੇਰਾ ਜਿਹੜਾ ਕਿ ਜਿਗਰੀ ਯਾਰ ਦੋਸਤ ਸੀਗਾ, ਉਹ ਫਿਰ ਇਹਨੇ ਮੈਨੂੰ ਦੱਸਿਆ ਵੀ ਅਖਬਾਰ 'ਚ ਪੜ੍ਹ ਕੇ ਵੀ ਡਾਕਟਰ ਸ਼ਾਰਦਾ ਹੈਗੇ ਆ, ਉਹ ਇਲਾਜ ਕਰ ਸਕਦੇ ਨੇ।
ਹੂੰ। ਹੂੰ। ਹੂੰ।
ਫਿਰ ਮੈਂ ਤੁਹਾਡੇ ਕੋਲ ਆਇਆ ਤੇ ਹੁਣ ਤੁਸੀਂ ਮੈਨੂੰ ਦਵਾਈ ਦਿੱਤੀ ਸੀਗੀ ਮ- ਲਗਾਉਣ ਵਾਲੀ ਵੀ ਤੇ ਮਲਮ ਜਿਹੀ ਵੀ ਦਿੱਤੀ ਸੀ।
ਹੂੰ। ਹੂੰ। ਹੂੰ।
ਹੁਣ ਮੈਂ ਬਿਲਕੁਲ ਠੀਕ ਮਹਿਸੂਸ ਕਰ ਰਿਹਾ, ਹੁਣ ਬਿਲਕੁਲ ਮੇਰੇ ਦਾਗ ਨਹੀਂ ਹੈਗਾ।
ਠੀਕ ਹੈ। ਇਹਨਾਂ ਨੇ ਪੇਸ਼ੈਂਟ ਨੇ ਸਾਡੇ ਤੋਂ ਦੋ ਸਾਲ ਟ੍ਰੀਟਮੈਂਟ ਲਈ, ਕਿਉਂਕਿ ਇਹ ਜਿਹੜੀ Vitiligo ਦਿੱਕਤ ਹੈਗੀ ਆ, ਅਕਸਰ ਅਨਨੋਇੰਗਲੀ ਪੇਸ਼ੈਂਟ ਨੂੰ ਹੁੰਦੀ ਹੈਗੀ ਆ। ਅਕਸਰ ਕਈ ਵਾਰ ਛੋਟਾ ਜਿਹਾ ਦਾਗ ਪੈਰਾਂ ਤੇ ਹੋਣਾ ਜਾਂ ਕਮਰ ਤੇ ਹੋਣਾ, ਪੇਸ਼ੈਂਟ ਨੂੰ ਇਹਦੀ ਜਾਣਕਾਰੀ ਵੀ ਨਹੀਂ ਹੁੰਦੀ। ਸਿਰਫ ਡਰ ਉਸ ਵੇਲੇ ਇਹਨੂੰ ਪੈਂਦਾ ਹੈਗਾ ਇਨਸਾਨ ਨੂੰ ਜਦੋਂ ਫੇਸ ਦੇ ਉੱਤੇ ਕਿਸੇ ਨੂੰ ਦੇਖਣ ਲਾਇਕ ਹੋ ਜਾਏ। ਲੇਕਿਨ ਛੋਟੀ ਜਿਹੀ ਵੀ ਅਗਰ Vitiligo ਹੈਗੀ ਹੈ ਤੇ ਉਹਨੂੰ ਵੀ ਟਰੀਟ ਕਰ ਲਿਓ, ਕਿਉਂਕਿ ਇਸ ਬਿਮਾਰੀ ਦਾ ਵਧਣ ਜਿਹੜਾ ਹੈਗਾ ਨਾ, ਉਹ ਪਤਾ ਨਹੀਂ ਲੱਗਦਾ ਕਿਸ ਵੇਲੇ ਵੱਧ ਜਾਵੇ। ਇਸ ਲਈ ਸੰਪਰਕ ਕਰੋ ਜਿਹਨੂੰ ਵੀ ਕੋਈ ਸ਼ਵਿੱਤਰ ਰੋਗ, ਲਿਊਕੋਡਰਮਾ ਜਾਂ Vitiligo ਜਿਹੜੀ ਸਮੱਸਿਆ ਹੈਗੀ, ਇਹਨੂੰ ਠੀਕ ਕੀਤਾ ਜਾ ਸਕਦਾ ਹੰਡਰਡ ਪਰਸੈਂਟ। ਧੰਨਵਾਦ।